ਹੋਵੇ ਚਿੱਤ ਕੀ ਇੱਛਾ, ਤਵ ਚਰਨ ਲਗੇ ਪ੍ਰਿਤਪਾਰਾ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਵਾਹਿਗੁਰੂ। ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਬਹੁਤ ਵਡਭਾਗੇ ਹੋ। ਵਡਭਾਗਾ ਹੈ ਸਮਾਂ, ਮਹਾਂਪੁਰਖਾਂ ਦੇ 55ਵੀਂ ਬਰਸੀ ਬੜੀ ਹੀ ਸ਼ਰਧਾ ਪ੍ਰੇਮ ਦੇ ਨਾਲ ਮਨਾਈ ਜਾ ਰਹੀ ਹੈ। ਦਾਸ ਨੇ ਬਾਬਾ ਜੀ ਬਾਰੇ ਕੁਝ ਲਿਖਣ ਨੂੰ ਦਿਲ ਕੀਤਾ ਤੇ ਦਾਸ ਨੇ ਲਿਖਿਆ, ਮੈਂ ਐਡਾ ਕੋਈ ਰਾਈਟਰ ਨਹੀਂ, ਬਸ ਮੈਂ ਨੌਕਰ ਤੇਰੇ ਦਰ ਦਾ, ਜੱਗ ਦੀ ਹੋਸ਼ ਭੁਲਾਈ, ਨਾਮ ਤੇਰੇ ਦੀ ਮਸਤੀ ਬਾਪੂ ਖੁਸ਼ਦਿਲ, ਲੋਕੀ ਕਹਿਣ ਸ਼ਦਾਈ। ਨਾਮ ਤੇਰੇ ਦੀ ਮਸਤੀ ਬਾਪੂ ਖੁਸ਼ਦਿਲ, ਲੋਕੀ ਕਹਿਣ ਸ਼ਦਾਈ। BABA KHUSHDIL JI ਕਰ ਗਏ ਕਾਇਮ ਨਿਸ਼ਾਨੀ। BABA KHUSHDIL JI ਜੱਗ ਵਿੱਚ ਕਰ ਗਏ ਕਾਇਮ ਨਿਸ਼ਾਨੀ। ਤੁਸੀਂ ਮਾਲਕ ਦੁਨੀਆ ਦੇ, ਇੱਥੇ ਉੱਥੇ ਦੋਵੇਂ ਜਹਾਨੀ। ਤੁਸੀਂ ਮਾਲਕ ਦੁਨੀਆ ਦੇ, ਇੱਥੇ ਉੱਥੇ ਦੋਈ ਜਹਾਨੀ। ਤੇਰੇ ਦਰ ਤੇ ਆ ਕੇ, ਤੇਰੇ ਦਰ ਤੇ ਆ ਕੇ ਤੇ ਸੰਗਤਾਂ ਕਰਨ ਲੰਗਰ ਦੀ ਸੇਵਾ। ਜੋ ਸੇਵਾ ਕਰ ਲਈਏ ਤਾਂ ਫਿਰ ਹੋਵੇ ਪ੍ਰਾਪਤ ਮੇਵਾ। ਤੇਰੇ ਦਰ ਤੋਂ ਤਰ ਗਏ ਨੇ ਜਿਨ੍ਹਾਂ ਤੇਰੀ ਰਮਜ ਪਛਾਣੀ। ਤੇਰੇ ਦਰ ਤੋਂ ਤਰ ਗਏ ਨੇ ਜਿਨ੍ਹਾਂ ਤੇਰੀ ਰਮਜ ਪਛਾਣੀ। ਬਾਪੂ ਖੁਸ਼ਦਿਲ ਜੀ ਜੱਗ ਵਿੱਚ ਕਰ ਗਏ ਕਾਇਮ ਨਿਸ਼ਾਨੀ। ਤੁਸੀਂ ਮਾਲਕ ਦੁਨੀਆ ਦੇ, ਇੱਥੇ ਉੱਥੇ ਦੋਵੇਂ ਜਹਾਨੀ। ਤੇਰੇ ਦਰ ਤੇ ਆ ਕੇ ਸੀ ਦਰਸ਼ਨ ਕਈ ਵਾਰੀ ਸੀ ਕੀਤਾ। ਤੇਰੇ ਦਰ ਤੇ ਆ ਕੇ ਸੀ ਦਰਸ਼ਨ ਕਈ ਵਾਰੀ ਸੀ ਕੀਤਾ। ਤੂੰ ਸਾਂਝਾ ਧਰਮਾਂ ਦਾ, ਕਰੇ ਪਾਠ ਪੜ੍ਹੇ ਜਾਂ ਗੀਤਾ। ਤੂੰ ਸਾਂਝਾ ਧਰਮਾਂ ਦਾ, ਕਰੇ ਪਾਠ ਜਾਂ ਗੀਤਾ। ਬਾਣੀ ਨਾਲ ਸਾਜ਼ਾਂ ਦੀ ਬਾਬਾ ਗੂੰਜ ਪਵੇ ਅਸਮਾਨੀ। ਬਾਣੀ ਨਾਲ ਸਾਜ਼ਾਂ ਦੇ ਬਾਬਾ ਗੂੰਜ ਪਵੇ ਅਸਮਾਨੀ।
ਰਾਗੀ ਤੇ ਢਾਡੀ ਆ ਕੇ ਜਸ ਤੇਰਾ ਗਾਉਂਦੇ, ਕਈ ਗੁਣੀ ਗਿਆਨੀ ਵੀ ਆ ਕੇ ਦਰਸ਼ਨ ਤੇਰਾ ਪਾਉਂਦੇ। ਤੂੰ ਯਾਰ ਗਰੀਬਾਂ ਦਾ, ਤੂੰ ਯਾਰ ਗਰੀਬਾਂ ਦਾ, ਨਾ ਹੋਣ ਦਿੰਦਾ ਹਾਨੀ। BABA KHUSHDIL JI ਜੱਗ ਤੇ ਕਰ ਗਏ ਕਾਇਮ ਨਿਸ਼ਾਨੀ। ਤੁਸੀਂ ਮਾਲਕ ਦੁਨੀਆ ਦੇ, ਇੱਥੇ ਉੱਥੇ ਦੋਏ ਜਹਾਨੀ। ਤੇਰੇ ਦਰ ਤੇ ਆ ਕੇ ਜੀ ਸੇਵਾ ਨਾਲ ਪ੍ਰੇਮ ਦੇ ਕੀਤੀ, ਤੇਰੇ ਦਰ ਤੇ ਆ ਕੇ ਜੀ ਸੇਵਾ ਨਾਲ ਪ੍ਰੇਮ ਦੇ ਕੀਤੀ। ਅੱਗੇ ਦਾ ਫਿਕਰ ਕੋਈ ਨਹੀਂ, ਪਿੱਛੇ ਜੋ ਸੀ ਜੋ ਬੀਤੀ। ਅੱਗੇ ਦਾ ਫਿਕਰ ਕਰੋ, ਪਿੱਛੇ ਜੋ ਬੀਤੀ ਸੀ ਬੀਤੀ। ਬਾਪੂ ਜੀ ਮਿਹਰ ਕਰੋ, ਬਾਬਾ ਜੀ ਮਿਹਰ ਕਰੋ, ਨਿਰਮਲ ਦਰ ਤੇ ਭਰਦੇ ਛਾਨੀ। ਬਾਬਾ ਜੀ ਮਿਹਰ ਕਰੋ, ਨਿਰਮਲ ਦਰ ਤੇ ਭਰਦੇ ਛਾਨੀ। BABA KHUSHDIL JI ਜਗ ਤੇ ਕਰ ਗਏ ਕਾਇਮ ਨਿਸ਼ਾਨੀ। ਤੁਸੀਂ ਮਾਲਕ ਦੁਨੀਆ ਦੇ, ਇੱਥੇ ਉੱਥੇ ਦੋਏ ਜਹਾਨੀ। BABA KHUSHDIL JI ਜੱਗ ਵਿੱਚ ਕਰ ਗਏ ਕਾਇਮ ਨਿਸ਼ਾਨੀ। ਤੁਸੀਂ ਮਾਲਕ ਦੁਨੀਆ ਦੇ, ਇੱਥੇ ਉੱਥੇ ਦੋਏ ਜਹਾਨੀ। ਤੁਸੀਂ ਮਾਲਕ ਦੁਨੀਆ ਦੇ, ਇੱਥੇ ਉੱਥੇ ਦੋਏ ਜਹਾਨੀ। ਵਾਹਿਗੁਰੂ। ਸਮਾਂ ਇੱਕ ਅੱਧਾ ਮਿੰਟ ਵੱਧ ਹੋ ਸਕਦਾ ਹੈ। ਦਾਸ ਦਾ ਦਿਲ ਕੀਤਾ ਇੱਕ ਅੱਧਾ ਮਿੰਟ ਲਈ ਹੋਰ ਦਾਸ ਨੂੰ। ਖੁਸ਼ੀਆਂ ਦਾ ਦਾਤਾ ਖੁਸ਼ੀਆਂ ਹੀ ਵੰਡੇਗਾ, ਜੋ ਬਾਪੂ ਖੁਸ਼ਦਿਲ ਦੇ ਦਰ ਤੋਂ ਆ ਕੇ ਸੱਚੇ ਮਨ ਨਾਲ ਮੰਗੇਗਾ। ਖੁਸ਼ੀਆਂ ਦਾ ਦਾਤਾ ਖੁਸ਼ੀਆਂ ਹੀ ਵੰਡੇਗਾ, ਜੋ ਬਾਪੂ ਖੁਸ਼ਦਿਲ ਦੇ ਦਰ ਆ ਕੇ ਸੱਚੇ ਦਿਲ ਮੰਗੇਗਾ, ਸੱਚੇ ਦਿਲੋਂ ਮੰਗੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।